ਮਨ ਰਾਮ ਨਾਮਾ ਬੇਦੀਅਲੇ, ਮਨ ਰਾਮ ਨਾਮਾ ਬੇਦੀਅਲੇ, ਮਨ ਰਾਮ ਨਾਮਾ ਬੇਦੀਅਲੇ, ਮਨ ਰਾਮ ਨਾਮਾ ਬੇਦੀਅਲੇ। ਜੈਸੇ ਕਣਕ ਕਲਾ ਚਿਤ ਮਾਂਡੀਅਲੇ, ਜੈਸੇ ਕਣਕ ਕਲਾ ਚਿਤ ਮਾਂਡੀਅਲੇ, ਮਨ ਰਾਮ ਨਾਮਾ ਬੇਦੀਅਲੇ, ਮਨ ਰਾਮ ਨਾਮਾ ਬੇਦੀਅਲੇ। ਆਨੀਲੇ ਕਾਗਦ ਕਾਟਿਲੇ ਗੁੱਡੀ, ਆਨੀਲੇ ਕਾਗਦ ਕਾਟਿਲੇ ਗੁੱਡੀ, ਆਕਾਸ ਮਦੇ ਪਰਮੀਅਲੇ। ਆਨੀਲੇ ਕਾਗਦ ਕਾਟਿਲੇ ਗੁੱਡੀ, ਆਕਾਸ ਮਦੇ ਪਰਮੀਅਲੇ। ਪਾਂਚ ਜਣਾ ਸਿਓ ਬਾਤ ਬਤੋਆ, ਪਾਂਚ ਜਣਾ ਸਿਓ ਬਾਤ ਬਤਉਆ, ਚੀਤ ਸੁ ਡੋਰੇ ਰਾਖੀਅਲੇ। ਚੀਤ ਸੋ ਡੋਰੀ ਰਾਖੀਅਲੇ, ਅਲੇ, ਮਨ ਰਾਮ ਨਾਮਾ ਬੇਤੀ ਅਲੇ, ਮਨ ਰਾਮ ਨਾਮਾ ਬੇਤੀ ਅਲੇ। ਆਨੀ ਲੈ ਕੁੰਭ ਪਰਾਈ ਲੈ ਉਦਕ, ਰਾਜ ਕੁਆਰ ਪਰੰਦਰੀਏ। ਮਹਾਰਾਜ ਜੀ ਕਹਿੰਦੇ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਕਦੋਂ ਆ ਜਾਏ, ਕੋਈ ਪਤਾ ਨਹੀਂ ਕਦੋਂ ਮੌਤ ਆਉਣੀ ਆ, ਕਿੱਥੇ ਆਉਣੀ ਆ, ਕਿਵੇਂ ਆਉਣੀ ਆ, ਪਤਾ ਹੈ। ਮਹਾਰਾਜ ਕਹਿੰਦੇ ਆਨੀ ਲੈ ਕਾਗਦ ਕਾਟੀ ਲੈ ਗੁੱਡੀ, ਆਕਾਸ਼ ਮਧੇ ਭਰਮੀ ਅਲੇ। ਇਸ ਸ਼ਬਦ ਦੇ ਵਿੱਚ ਜ਼ਿੰਦਗੀ ਦੀ ਸਾਰੀ ਹੀ ਜਿਹੜੇ ਇਨਸਾਨ ਦੀ ਜ਼ਿੰਦਗੀ ਹੈ ਉਹ ਮਹਾਰਾਜ ਜੀ ਨੇ ਪੇਸ਼ ਕਰ ਦਿੱਤੀ। ਆਨੀ ਲੈ ਕਾਗਦ ਕਾਟੀ ਲੈ ਗੁੱਡੀ ਕਹਿੰਦੇ, ਤੇ ਜਿੱਦਾਂ ਚਾਰ ਪੰਜ ਦੋਸਤ ਇੱਕ ਕਾਗਜ਼ ਕੱਟ ਲੈਂਦੇ ਨੇ ਤੇ ਉਹਦੀ ਫਿਰ ਗੁੱਡੀ ਬਣਾ ਲੈਂਦੇ ਨੇ, ਜਿਹਨੂੰ ਸ਼ਹਿਰਾਂ ਵਿੱਚ ਗੁੱਡੀ ਕਹਿੰਦੇ ਨੇ, ਆਪਾਂ ਪਤੰਗ ਕਹਿ ਦਿੰਦੇ ਹਾਂ। ਆਨੀ ਲੈ ਕਾਗਜ਼ ਕਾਟੀ ਲੈ ਗੁੱਡੀ ਕਹਿੰਦੇ, ਫਿਰ ਉਹ ਕਾਗਜ਼ ਨੂੰ ਕੱਟ ਕੇ ਇੱਕ ਗੁੱਡੀ ਬਣਾ ਲਈ, ਫਿਰ ਕੀ ਕਰਦੇ ਨੇ? ਆਨੀ ਲੈ ਕਾਗਦ ਕਾਟੀ ਲੈ ਗੁੱਡੀ, ਆਕਾਸ਼ ਮਦੇ ਭਰਮੀ ਅਲੇ, ਆਕਾਸ਼ ਮਧੇ ਭਰਮੀ ਅਲੇ। ਫਿਰ ਉਹ ਪਤੰਗ, ਉਹ ਬੱਚੇ ਫਿਰ ਪਤੰਗ ਕੀ ਕਰਦੇ ਨੇ? ਆਕਾਸ਼ ਦੇ ਵਿੱਚ ਉਡਾਉਂਦੇ ਨੇ ਕੋਠੇ ਤੇ ਛੱਤ ਦੇ ਉੱਤੇ ਚੜ੍ਹ ਕੇ। ਤੇ ਨਾਲ ਹੀ ਫਿਰ ਵਿਧੀ ਵੀ ਦੱਸਦੇ ਨੇ ਮਹਾਰਾਜ ਜੀ, ਭਗਤ ਜੀ ਕਹਿੰਦੇ ਪੰਜ ਜਨਾ ਸਿਓ ਬਾਤ ਬਤਊਆ, ਚਿਤ ਸੋ ਡੋਰੀ ਰਾਖੀ ਅਲੇ। ਪੰਜ ਜਨਾਂ ਸਿਓ ਬਾਤ ਬਤਊਆ, ਤੇ ਨਾਲੇ ਤੇ ਉਹ ਪਤੰਗ ਉਡਾਉਂਦੇ ਨੇ ਔਰ ਨਾਲੇ ਮਿੱਤਰਾਂ ਦੋਸਤਾਂ ਦੇ ਨਾਲ ਗੱਲਾਂ ਵੀ ਕਰਦੇ ਨੇ।
ਗੱਲਾਂ ਕੀ ਕਰਦੇ ਨੇ? ਆਪਸ ਦੇ ਵਿੱਚ ਵਿਚਾਰਾਂ ਕਰਦੇ ਨੇ ਤੇ ਉਹਨਾਂ ਦਾ ਧਿਆਨ ਅਸਲੀ ਕਿੱਥੇ ਹੁੰਦਾ ਹੈ? ਤੇ ਚੜਾ ਤੇ ਉਹ ਪਤੰਗ ਰਹੇ ਨੇ, ਉਹਨਾਂ ਦਾ ਅਸਲੀ ਧਿਆਨ ਚੀਤ ਸੋ ਡੋਰੀ ਰਾਖੀਏ ਲੈ, ਉਹਨਾਂ ਦਾ ਅਸਲੀ ਧਿਆਨ ਉਸ ਪਤੰਗ ਦੀ ਡੋਰ ਦੇ ਵਿੱਚ ਹੁੰਦਾ, ਕਿਧਰੇ ਟੁੱਟ ਨਾ ਜਾਏ, ਕਿਧਰੇ ਕੋਈ ਇਹਨੂੰ ਲੁੱਟ ਨਾ ਲਏ। ਤੇ ਮਹਾਰਾਜ ਕਹਿੰਦੇ ਐਸੇ ਤਰ੍ਹਾਂ ਉਹਨਾਂ ਬੱਚਿਆਂ ਤੋਂ ਸੇਧ ਲਈਏ ਕਿ ਜਿੱਦਾਂ ਉਹਨਾਂ ਦਾ ਧਿਆਨ ਡੋਰੀ ਦੇ ਵਿੱਚ ਹੈ ਤੇ ਗੱਲਾਂ ਬਾਤਾਂ ਵੀ ਕਰਦੇ ਨੇ, ਐਸੇ ਤਰ੍ਹਾਂ ਮਨ ਰਾਮ ਨਾਮਾ ਬੇਦੀਏ ਲੈ, ਕਹਿੰਦੇ ਉਹਦੇ ਨਾਲ ਐਦਾਂ ਤੂੰ ਮਨ ਜੋੜ, ਜੈਸੇ ਕਨਕ ਕਲਾ ਚਿਤ ਮਾਂਡੀਏ ਲੈ, ਕਣਕ ਤੋਂ ਭਾਵ ਸੋਨਾ। ਤੇ ਜਿੱਦਾਂ ਸੁਨਿਆਰ ਵੀਰਾ ਦੁਕਾਨ ਦੇ ਉੱਤੇ ਬਹਿੰਦਾ ਹੈ, ਮਨ ਰਾਮ ਨਾਮ ਰਾਮਾ ਬੇਦੀਏ ਲੈ ਜੈਸੇ ਕਣਕ, ਕਹਿੰਦੇ ਜਿੱਦਾਂ ਉਹ ਸੁਨਿਆਰਾ ਵੀਰ ਆਪਦੇ ਗਾਹਕਾਂ ਨੂੰ ਗਹਿਣੇ ਵੀ ਦਿਖਾਉਂਦਾ ਤੇ ਉਹਦਾ ਧਿਆਨ ਅਸਲੀ ਕਿੱਥੇ ਹੁੰਦਾ? ਕਹਿੰਦੇ ਸੋਨੇ ਵਿੱਚ ਹੁੰਦਾ, ਕਿਤੇ ਚੁਰਾਈ ਨਾ ਲਏ। ਮਨ ਰਾਮ ਨਾਮਾ ਬੇਦੀਏ ਲੈ, ਤੇ ਐਦਾਂ ਕਹਿੰਦੇ ਉਹਨਾਂ ਬੱਚਿਆਂ ਤੋਂ ਸਿੱਖਿਆ ਲੈ, ਉਸ ਸੁਨਿਆਰੇ ਵੀਰ ਤੋਂ ਸਿੱਖਿਆ ਲੈ। ਆਨੀ ਲੈ ਕੁੰਭ ਭਰਾਈ ਲੈ ਉਦਕ ਰਾਜਕੁਆਰ ਪੁਰੰਦਰੀਏ, ਕਹਿੰਦੇ ਫਿਰ ਬੀਬੀਆਂ ਭੈਣਾਂ ਬੜੀ ਦੂਰੋਂ ਪਾਣੀ ਦੇ ਗੜਬੇ, ਪਾਣੀ ਦੇ ਜਿਹੜੇ ਘੜੇ ਨੇ ਉਹ ਚੁੱਕ ਕੇ ਲੈ ਕੇ ਆਉਂਦੀਆਂ ਨੇ। ਆਨੀ ਲੈ ਕੁੰਭ ਭਰਾਈ ਲੈ ਉਦਕ ਰਾਜ ਕੁਆਰ ਪਰੰਦਰੀਏ, ਰਾਜ ਕੁਆਰ ਲੜਕੀਆਂ। ਤੇ ਕਹਿੰਦੇ ਫਿਰ ਉਹ ਘੜੇ ਚੁੱਕ ਕੇ ਲੈ ਕੇ ਆਉਂਦੀਆਂ ਨੇ ਤੇ ਮਹਾਰਾਜ ਜੀ ਨਾਲ ਕਹਿੰਦੇ ਹਸਤ ਬਿਨੋਦ ਵਿਚਾਰ ਕਰਤੀ ਹੈ, ਚੀਤ ਸੁਗਾਗਰ ਰਾਖੀ ਅਲੇ। ਹਸਤ ਬਿਨੋਦ ਵਿਚਾਰ ਕਰਤੀ ਹੈ, ਚੀਤ ਸੋ ਗਾਗਰ ਰਾਖੀ ਅਲੇ। ਕਹਿੰਦੇ ਆਨੀ ਲੈ ਕੁੰਭ ਭਰਾਈ ਲੈ ਊਦਕ, ਉਹ ਬੱਚੀਆਂ ਤੇ ਜਿੱਦਾਂ ਪਾਣੀ ਭਰ ਕੇ ਲੈ ਕੇ ਆਉਂਦੀਆਂ ਨੇ। ਤੇ ਸੰਗਤ ਜੀ ਕਹਿੰਦੇ ਫਿਰ ਉਹਨਾਂ ਦਾ ਅਸਲੀ ਧਿਆਨ ਕਿੱਥੇ ਹੁੰਦਾ ਹੈ? ਉਹ ਆਪਸ ਦੇ ਵਿੱਚ ਹਸਤ ਵਿਨੋਦ ਵਿਚਾਰ ਕਰਤੀ ਹੈ, ਕਹਿੰਦੇ ਵਿਚਾਰ ਵੀ ਕਰਦੀਆਂ ਨੇ ਤੇ ਉਹਨਾਂ ਦਾ ਅਸਲੀ ਧਿਆਨ ਚੀਤ ਸੋ ਗਾਗਰ ਰਾਖੀ ਲੈ, ਕਹਿੰਦੇ ਅਸਲੀ ਧਿਆਨ ਉਹਨਾਂ ਦਾ ਗਾਗਰ ਦੇ ਵਿੱਚ ਹੁੰਦਾ ਹੈ, ਉਸ ਘੜੇ ਦੇ ਵਿੱਚ ਹੁੰਦਾ ਹੈ, ਕਿਧਰੇ ਗਿਰ ਨਾ ਜਾਏ।
ਮੰਦਰ ਏਕ ਦੁਆਰ ਜਸ ਜਾ ਕੇ ਗਊ ਚਰਾਵਨ ਸਾਡੀ ਅਲੇ। ਮੰਦਰ ਏਕ ਦੁਆਰ ਜਸ ਜਾ ਕੇ ਗਊ ਚਰਾਵਣ ਸਾਡੀ ਅਲੇ। ਕਹਿੰਦੇ ਫਿਰ ਇੱਕ ਪਾਲੀ ਗਊਆਂ ਚਰਾਵਣ ਵਾਲਾ ਉਹ ਗਊਆਂ ਨੂੰ ਚਰਾਉਣ ਵਾਸਤੇ ਕਹਿੰਦੇ ਬੜੀ ਦੂਰ ਜਾਂਦਾ ਹੈ। ਪਾਂਚ ਕੋਸ ਪਰ ਗਊ ਚਰਾਵਤ, ਕਹਿੰਦੇ ਪੰਜ ਪੰਜ ਕੋਹ ਫਿਰ ਉਹ ਪਿੰਡ ਤੋਂ ਬਾਹਰ ਨਿਕਲ ਜਾਂਦਾ ਗਊਆਂ ਨੂੰ ਚਰਾਉਣ ਵਾਸਤੇ। ਤੇ ਫਿਰ ਉਹ ਜਿਹੜੀਆਂ ਗਊਆਂ ਨੇ ਚਰਦੀਆਂ ਤੇ ਜ਼ਰੂਰ ਬਾਹਰ ਨੇ ਸੰਗਤ ਜੀ, ਤੇ ਉਹਨਾਂ ਦਾ ਧਿਆਨ ਕਿੱਥੇ ਹੁੰਦਾ ਹੈ? ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਸਰਾ ਰਾਖੀ ਅਲੇ। ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀ ਅਲੇ। ਕਹਿੰਦੇ ਉਹਨਾਂ ਗਊਆਂ ਦਾ ਜਿੱਥੇ ਉਹ ਪੰਜ ਪੰਜ ਕੋਹ ਦੇ ਉੱਤੇ ਚਰਦੀਆਂ ਨੇ ਤੇ ਉਹਨਾਂ ਦਾ ਅਸਲੀ ਧਿਆਨ ਘਰ ਖੜੇ ਬੱਚੇ ਦੇ ਵਿੱਚ ਹੁੰਦਾ ਹੈ, ਆਪਦੇ ਬੱਚੇ ਦੇ ਵਿੱਚ ਹੁੰਦਾ ਹੈ। ਤੇ ਕਹਿੰਦੇ ਉਹ ਤੋਂ ਵੀ ਸੇਧ ਲੈ ਲੈ। ਕਹਿਤ ਨਾਮ ਦਿਓ ਸੁਨੋ ਤਿਲੋਚਨ, ਬਾਲਕ ਪਾਲਨ ਪਾਡੀਅਲੇ। ਤੇ ਆਖਰੀ ਪ੍ਰਣਾਮ ਮਹਾਰਾਜ ਕਹਿੰਦੇ ਕਹਿਤ ਨਾਮ ਦਿਓ। ਨਾਮਦੇਵ ਜੀ ਕਹਿੰਦੇ, ਨਾਮਦੇਵ ਜੀ ਕੀ ਕਹਿੰਦੇ ਨੇ? ਸੁਣੋ ਤਰਲੋਚਨ, ਐ ਤਰਲੋਚਨ ਜੀ ਇੱਕ ਗੱਲ ਹੋਰ ਸੁਣੋ। ਕਹਿਤ ਨਾਮ ਦਿਓ ਸੁਨੋ ਤਿਲੋਚਨ, ਬਾਲਕ ਪਾਲਨ ਪੌਡੀਅਲੇ। ਤੇ ਜਿੱਦਾਂ ਇੱਕ ਮਾਂ ਆਪਦੇ ਬੱਚੇ ਨੂੰ ਜਦੋਂ ਉਹ ਕੰਮ ਕਰਦੀ ਹੈ ਨਾ ਤੇ ਆਪਣੇ ਬੱਚੇ ਨੂੰ ਪੰਘੂੜੇ ਵਿੱਚ ਪਾ ਦਿੰਦੀ ਹੈ। ਅੰਤਰ ਬਾਹਰ ਕਾਜ ਬਿਰਤੀ ਚੀਤ ਸੁਬਾਰਕ ਰਾਖੀ ਅਲੇ। ਅੰਤਰ ਬਾਹਰ ਕਾਜ ਵਿਰੋਧੀ, ਤੇ ਉਹ ਜਦੋਂ ਬੱਚੇ ਨੂੰ ਪੰਘੂੜੇ ਵਿੱਚ ਪਾ ਦਿੰਦੀ ਹੈ ਨਾ ਤੇ ਫਿਰ ਮਾਂ ਕੀ ਕਰਦੀ ਹੈ? ਕੰਮ ਕਾਜ ਕਰਦੀ ਹੈ। ਅੰਤਰ ਬਾਹਰ ਕਾਜ ਵਿਰੋਧੀ, ਤੇ ਉਹ ਘਰ ਦੇ ਕਾਜ ਵੀ ਕਰਦੀ ਹੈ, ਝਾੜੂ ਲਾਉਂਦੀ ਹੈ, ਪੋਚਾ ਆਦਿਕ ਬਹੁਤ ਕੰਮ ਹੁੰਦੇ ਨੇ। ਤੇ ਕਹਿੰਦੇ ਫਿਰ ਮਹਾਰਾਜ ਕਹਿੰਦੇ ਉਸ ਮਾਂ ਦਾ ਧਿਆਨ ਅਸਲੀ ਕਿੱਥੇ ਹੁੰਦਾ ਹੈ? ਚੀਤ ਸੋ ਬਾਰਕ ਰਾਖੀ ਲਈ। ਕਹਿੰਦੇ ਉਹਦਾ ਅਸਲੀ ਧਿਆਨ ਉਹ ਬੱਚੇ ਦੇ ਵਿੱਚ ਹੁੰਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਓ ਕਰ ਕਾਮ ਸਭ ਚੀਤ ਨਿਰੰਜਨ ਨਾਲ। ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਓ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਹਿੰਦੇ ਭਾਈ ਹੱਥਾਂ ਦੇ ਨਾਲ ਕੰਮ ਕਰੋ, ਭਗਤ ਨਾਮਦੇਵ ਜੀ ਕਹਿੰਦੇ, ਤੇ ਅੰਦਰੋਂ ਉਸ ਪਰਮਾਤਮਾ ਦਾ ਸਿਮਰਨ ਕਰੋ। ਆਓ ਆਪ ਸਾਰੀਆਂ ਸੰਗਤਾਂ ਦਾ ਕੋਟਨ ਕੋਟ ਧੰਨਵਾਦ, ਜਿਨ੍ਹਾਂ ਨੇ ਬਹੁਤ ਹੀ ਸਤਿਕਾਰਯੋਗ ਸੱਚਖੰਡ ਵਾਸੀ ਮਹੰਤ ਨਿਹਾਲ ਦਾਸ ਜੀਆਂ ਦੀ ਪਹਿਲੀ ਬਰਸੀ ਤੇ ਪਹੁੰਚਣਾ ਕੀਤਾ ਹੈ। ਬਹੁਤ ਹੀ ਸਤਿਕਾਰਯੋਗ ਸਵਾਮੀ ਮਹੰਤ ਸੁਖਦੇਵ ਮੁਨੀ ਜੀ, ਜਿਨ੍ਹਾਂ ਨੇ ਜਥੇ ਨੂੰ ਹੁਕਮ ਕੀਤਾ, ਕਿਉਂਕਿ ਅਸੀਂ ਮਹਾ ਮਹਾਂਪੁਰਸ਼ਾਂ ਦੇ ਭੋਗ ਤੇ ਵੀ ਕੀਰਤਨ ਕੀਤਾ ਸੀ। ਸੋ ਮਹਾਂਪੁਰਸ਼ ਕਹਿੰਦੇ ਭਾਈ ਤੁਸੀਂ ਡਿਊਟੀ ਲਾਉਣੀ ਹੈ। ਸੋ ਸੰਗਤਾਂ ਦੇ ਝਾੜੂ ਦਰਬਾਰ ਪਹੁੰਚੇ ਆ। ਗੁਰੂ ਮਹਾਰਾਜ ਕਿਰਪਾ ਕਰਨ, ਮਹਾਂਪੁਰਸ਼ਾਂ ਨੂੰ ਚੜ੍ਹਦੀ ਕਲਾ, ਸੁਖਦੇਵ ਮੁਨੀ ਜੀਆਂ ਨੂੰ, ਔਰ ਇੱਥੇ ਇਸ ਡੇਰੇ ਦੇ ਮੁੱਖ ਸੇਵਾਦਾਰ ਮਹੰਤ ਧਰਮਜੀਤ ਦਾਸ ਜੀ ਤੇ ਜਿਨ੍ਹਾਂ ਨੇ ਬੜੀ ਸੇਵਾ ਕੀਤੀ ਹੈ ਗੁਰਜੀਤ ਸਿੰਘ ਜੀ ਨੰਬਰਦਾਰ ਸਾਹਿਬ, ਜਿਹਨੂੰ ਆਪਾਂ ਪ੍ਰੇਮ ਨਾਲ ਗੋਗੀ ਬਾਬਾ ਵੀ ਕਹਿੰਦੇ ਆ, ਉਹਨਾਂ ਦਾ ਵੀ ਧੰਨਵਾਦ ਹੈ। ਬਹੁਤ ਸੰਤ ਮੰਡਲੀਆਂ ਆਈਆਂ ਨੇ, ਬਹੁਤ ਮਹਾਂਪੁਰਸ਼ ਆਏ ਨੇ। ਅੱਜ ਇਹ ਨਗਰੀ ਇੱਕ ਭਾਗਾਂ ਵਾਲੀ ਬਣ ਗਈ। ਮਹਾਰਾਜ ਕਹਿੰਦੇ ਬੈਕੁੰਠ ਨਗਰ ਜਹਾਂ ਸੰਤ ਵਾਸਾ, ਜਿੱਥੇ ਇਹੋ ਜਿਹੇ ਪੂਜਨੀਕ ਮਹਾਂਪੁਰਸ਼, ਕਰਨੀ ਵਾਲੇ ਮਹਾਂਪੁਰਸ਼ ਆਏ ਨੇ, ਜਿਨ੍ਹਾਂ ਦੇ ਬਚਨ ਸੱਤ ਹੁੰਦੇ ਨੇ, ਤੇ ਉਹ ਅੱਜ ਸਾਡੇ ਨਗਰ ਵਿੱਚ ਪਹੁੰਚੇ ਨੇ। ਸਮੁੱਚੀ ਨਗਰ ਦੀ ਪੰਚਾਇਤ ਪਹੁੰਚੀ ਹੈ। ਸਭਨਾਂ ਦਾ ਨਗਰ ਪੰਚਾਇਤ ਦੇ ਵੱਲੋਂ ਮਹਾਂਪੁਰਸ਼ਾਂ ਦਾ ਔਰ ਸਮੁੱਚੀ ਨਗਰ ਪੰਚਾਇਤ, ਸਾਬਕਾ ਸਰਪੰਚ ਸਾਹਿਬ, ਸਾਬਕਾ ਮੈਂਬਰ ਸਾਹਿਬਾਨ ਔਰ ਮੌਜੂਦਾ ਨੰਬਰਦਾਰ ਸਾਹਿਬਾਨ ਜਿੰਨੇ ਵੀ ਪਹੁੰਚੇ, ਸਾਰੇ ਸਤਿਕਾਰਯੋਗ ਹੋ ਜੀ, ਪੂਜਣਯੋਗ ਹੋ, ਸਾਰਿਆਂ ਦਾ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ ਨਰੈਣ ਦਾਸ ਜੀ ਬਾਬਾ ਜੀ ਕੁਟੀਆਂ ਵਾਲੇ, ਜਿਨ੍ਹਾਂ ਤੋਂ ਸਿੱਖਣ ਦਾ ਸਾਨੂੰ ਬੜਾ ਸਮਾਂ ਮੌਕਾ ਲੱਗਦਾ, ਬੜੀਆਂ ਸਾਨੂੰ ਇਹ ਸਿੱਖਿਆਵਾਂ ਦਿੰਦੇ ਨੇ। ਮਹਾਂਪੁਰਸ਼ਾਂ ਦਾ ਹੱਥ ਹੈ ਸਾਡੇ ਸਿਰ ਦੇ ਉੱਤੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਓ ਜੀ ਇਹ ਸਭ ਦੀ ਸਮਾਪਤੀ ਕਰਦੇ ਹੋਏ ਮਨ ਰਾਮ ਨਾਮਾ ਬੇਤੀ ਅਲੇ ਬੇਤੀ ਅਲੇ ਬੇਤੀ ਅਲੇ ਵਾਹਿਗੁਰੂ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ।
ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਰਕ ਤੇਰੇ ਤੁਮਰੀ ਸੁਖ ਕਨੇਰੇ ਕੋਈ ਨ ਜਾਣੈ।
ਤੁਮਰਾ ਅੰਤ
ਊਚੇ ਤੇ ਊਚਾ ਭਗਵੰਤ, ਸਗਲ ਸਮਗਰੀ ਤੁਮਰੈ।
ਸੂਤਰ ਧਾਰੀ ਤੁਮ ਤੇ ਹੋਏ ਸੋ
ਆਗਿਆਕਾਰੀ ਤੁਮਰੀ ਗਤ
ਮਿਤ ਤੁਮ ਹੀ ਜਾਣੇ। ਨਾਨਕ ਦਾਸ
gurbani ਅਗੈ
ਅਰਦਾਸ ਹਮਾਰੀ, ਜੀਉ ਪਿੰਡ ਤੇਰਾ ਪਿਆਰਿਆ।
ਸਭ ਨਾਨਕ
ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ ਜੀ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਬਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਈ। ਅਰਜੁਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਈ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਈ, ਸਭ ਥਾਈ ਹੋਏ ਸਹਾਈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਲਤ ਪਲਤ ਰਖਵਾਲੇ, ਅੰਮ੍ਰਿਤ ਕੇ ਦਾਤੇ, ਸਰਬੰਸ ਦਾਨੀ, ਸਭ ਥਾਈ ਹੋਏ ਸਹਾਈ। ਆਪ ਜੀ ਕੀ ਮਹਿਮਾ ਕਹੀ ਨਾ ਜਾਏ। ਦਸੇ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ਼ਬਦ ਅਵਤਾਰ ਗਿਆਨ ਸਰੂਪ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਕਾ ਧਿਆਨ ਧਾਰ ਬੋਲਣਾ ਜੀ।
ਸ੍ਰੀ ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਪੰਜਾਂ ਤਖਤਾਂ, ਸਰਬੱਤ ਗੁਰੂ ਕੇ ਗੁਰਦੁਆਰਿਆਂ ਦਾ, ਗੁਰੂ ਧਾਮਾਂ ਦਾ ਦਰਸ਼ਨ ਦੀਦਾਰ ਕਾ ਧਿਆਨ ਧਾਰ ਬੋਲਣਾ ਜੀ।
ਸ੍ਰੀ ਵਾਹਿਗੁਰੂ।
ਗੁਰੂ ਹਰਿ ਰਾਈ ਸਦਾ ਰਹੀ ਸਹਾਈ, ਬਾਬਾ ਗੁਰਦਿੱਤਾ ਦੀਨ ਦੁਨੀ ਕਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ, ਗੁਰੂ ਸੰਗਤ ਸਾਹਿਬ ਸੱਚੀ ਦਾੜੀ, ਬਾਬਾ ਬੁੱਢਾ ਜੀ ਕੇ ਚਰਨ ਕਮਲੋਂ ਕਾ ਧਿਆਨ ਧਾਰ ਬੋਲਣਾ ਜੀ।
ਸ੍ਰੀ ਵਾਹਿਗੁਰੂ।
ਚਾਰ ਵੇਦ, ਚਾਰ ਧਾਮ, ਬਾਈ ਸਵਾਰਾਂ, ਚੌਵੀ ਅਵਤਾਰਾਂ, ਗੰਗਾ ਯਮੁਨਾ ਸਰਸਵਤੀ ਤ੍ਰਿਵੇਣੀ ਬੇਣੀ ਮਾਧੋ ਅੰਨਪੂਰਨਾ, ਵਿਸ਼ਵਨਾਥ ਜੀ ਕੇ ਦਰਸ਼ਨ ਦੀਦਾਰ ਕਾ ਧਿਆਨ ਧਾਰ ਬੋਲਣਾ ਜੀ।
ਸ੍ਰੀ ਵਾਹਿਗੁਰੂ।
ਚਾਰ ਧੂਣੇ, ਛੇ ਬਖਸ਼ੀਸਾਂ, ਨੌ ਨਾਥ, ਬਵੰਜਾ ਵੀਰ, ਛੇ ਜਤੀ, ਸਰਬੱਤ ਜਤੀਆਂ ਸਤੀਆਂ ਹਠੀਆਂ ਤਪੀਆਂ, ਗੁਰਮੁਖ ਪਿਆਰਿਆਂ ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਚਰਖੜੀਆਂ ਤੇ ਚੜੇ, ਬੰਦ ਬੰਦ ਕਟਵਾਈ, ਆਰਿਆਂ ਨਾਲ ਅੰਗ ਅੰਗ ਚਿਰਾਏ, ਖੋਪਰੀਆਂ ਲਹਾਈਆਂ, ਤੱਤੀਆਂ ਤਵੀਆਂ ਤੇ ਬੈਠੇ, ਤੇਰਾ ਭਾਣਾ ਮਿੱਠਾ ਕਰਕੇ ਮੰਨਿਆ, ਤਿਨਾਂ ਸ਼ਹੀਦਾਂ ਮਹਾਂਪੁਰਖਾਂ ਜੀ ਕੇ ਚਰਨ ਕਮਲੋਂ ਕਾ ਧਿਆਨ ਧਾਰ ਬੋਲਣਾ ਜੀ।
ਸ੍ਰੀ ਵਾਹਿਗੁਰੂ।
ਬੋਲਣਾ ਜੀ ਸ੍ਰੀ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨ ਕੋ ਲਾਗੈ। ਜਾ ਕੀ ਪ੍ਰਭ ਆਗੈ ਅਰਦਾਸ, ਅਰਦਾਸ ਬੇਨਤੀ ਅੰਤਰਜਾਮੀ ਆਪ ਜੀ ਨੇ ਸੁਮਤ ਬਖਸ਼ੀ, ਕਿਰਪਾ ਕੀਤੀ। ਚਰਨਾਂ ਕਮਲਾਂ ਦੇ ਪ੍ਰੀਤਵਾਨ ਬ੍ਰਹਮਲੀਨ ਪਰਮ ਪੂਜੀਐ ਪਰਮ ਸਤਿਕਾਰਯੋਗ ਸ਼੍ਰੀਮਾਨ ਇੱਕ ਸੌ ਅੱਠ ਮਹੰਤ ਸੰਤ ਸੁਆਮੀ ਨਿਹਾਲ ਦਾਸ ਜੀ ਮਹਾਰਾਜ ਜੀਆਂ ਦੀ ਸਾਲਾਨਾ ਬਰਸੀ ਨੂੰ ਮਨਾਉਂਦਿਆਂ ਗਿਆਰ੍ਹਵੀਂ ਦੇ ਸੰਬੰਧ ਵਿੱਚ ਆਪ ਜੀ ਦੇ ਡੇਰਾ ਬਾਬਾ ਧਿਆਨ ਦਾਸ ਜੀ ਮਹਾਰਾਜ ਜੀਆਂ ਦੇ ਪਵਿੱਤਰ ਸਥਾਨ ਵਿਖੇ ਅਖਾੜਾ ਬਾਬਾ ਟਹਿਲ ਦਾਸ ਜੀ ਅੰਮ੍ਰਿਤਸਰ ਡੇਰਾ ਸਾਹਿਬ ਘਨੌਰੀ ਕਲਾਂ ਵਿਖੇ ਸਮੂਹ ਨਗਰ ਪੰਚਾਇਤ ਤਥਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪਰਮ ਪੂਜੀਐ ਪਰਮ ਸਤਿਕਾਰਯੋਗ ਤਪੋ ਨਿਸ਼ਠਾ ਵਿਦਿਆ ਵਿਭੂਸ਼ਿਤ ਤਪੱਸਿਆ ਦੇ ਪੁੰਜ ਸ਼੍ਰੀਮਾਨ ਇੱਕ ਸੌ ਅੱਠ ਮਹੰਤ ਸੰਤ ਸੁਆਮੀ ਸੁਖਦੇਵ ਮੁਨੀ ਜੀ ਮਹਾਰਾਜ ਸੰਘੇੜਿਆਂ ਵਾਲੇ ਮਹਾਂਪੁਰਖਾਂ ਨੂੰ ਅਗਰ ਭਾਵ ਕਰਦਿਆਂ ਦਰ ਕਰਦੇ ਸ਼ਰਧਾਲੂ ਸੇਵਕ ਚਰਨਾਂ ਕਮਲਾਂ ਦੇ ਪ੍ਰੀਤਵਾਨ ਸ਼੍ਰੀਮਾਨ ਇੱਕ ਸੌ ਅੱਠ ਮਹੰਤ ਸੰਤ ਸੁਆਮੀ ਧਰਮਜੀਤ ਦਾਸ ਜੀ ਮਹਾਰਾਜ ਤਥਾ ਸਰਬੱਤ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਮਹਾਂਪੁਰਖਾਂ ਦੀ ਪਾਵਨ ਯਾਦ ਦੇ ਵਿੱਚ ਪਰਸੋਂ ਦੇ ਦਿਨ ਤੋਂ ਲੈ ਕੇ ਇਲਾਹੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਜਪਜੀ ਸਾਹਿਬ ਸਮੇਤ ਸਗਲ ਵਿਧੀ ਅਨੁਸਾਰ ਪ੍ਰਕਾਸ਼ ਕਰਵਾਏ ਸੀ, ਜਿਨ੍ਹਾਂ ਦੇ ਇਸ ਸਮੇਂ ਸੰਪੂਰਨ ਭੋਗ ਪੈ ਚੁੱਕੇ ਹਨ। ਭੋਗ ਤੋਂ ਉਪਰੰਤ ਆਪ ਜੀ ਦੇ ਸੇਵਕ ਜਥੇ ਨੇ, ਰਾਗੀ ਕੀਰਤਨ ਜਥੇ ਨੇ ਕੀਰਤਨ ਦੀਵਾਨ ਦੀ ਹਾਜ਼ਰੀ ਭਰੀ ਹੈ। ਕੀਰਤਨ ਕਰਦਿਆਂ ਕੋਲੋਂ, ਬਾਣੀ ਪੜ੍ਹਦਿਆਂ ਕੋਲੋਂ ਕਿਸੇ ਤਰ੍ਹਾਂ ਦਾ ਅਕਸ਼ਰ ਲਾਗ ਲਾਗ ਕਰਨਾ, ਵਾਧਾ ਘਾਟਾ ਹੋ ਗਿਆ ਹੋਵੇ, ਅਣਜਾਣ ਬੱਚੇ ਸਮਝ ਕੇ ਖਿਮਾ ਕਰਨੀ, ਬਾਣੀ ਪੜ੍ਹੀ ਸੁਣੀ ਸੱਚਖੰਡ ਪ੍ਰਵਾਨ ਕਰਨੀ। ਜਿਨ੍ਹਾਂ ਮਨੋਕਾਮਨਾ ਭਾਵਨਾਵਾਂ ਕੋ ਮੁਖ ਲੈ ਕੇ ਸੰਤਾਂ ਮਹਾਂਪੁਰਖਾਂ ਨੇ, ਨਗਰ ਨਿਵਾਸੀ ਸੰਗਤਾਂ ਨੇ ਓਟ ਆਸਰੇ ਲਏ ਹਨ, ਸੋ ਸੋ ਮਨੋਕਾਮਨਾ ਭਾਵਨਾਵਾਂ ਪੂਰਨ ਕਰਨੀਆਂ, ਨਗਰ ਖੇੜੇ ਵਿੱਚ, ਪਰਿਵਾਰਾਂ ਵਿੱਚ ਤੰਦਰੁਸਤੀਆਂ ਬਖਸ਼ਣੀਆਂ, ਅੰਨ ਧਨ ਦੇ ਵਾਧੇ ਕਰਨੇ, ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ਣੀਆਂ, ਜੈ ਜੈਕਾਰ ਕਰਨੇ ਗੁਰੂ ਗਰੀਬ ਨਿਵਾਜ। ਆਪ ਜੀ ਦੇ ਸੰਤਾਂ ਮਹਾਂਪੁਰਖਾਂ ਵੱਲੋਂ, ਨਗਰ ਨਿਵਾਸੀ ਸੰਗਤਾਂ ਵੱਲੋਂ ਇਸ ਸਮੇਂ ਆਪ ਜੀ ਕੇ ਤਾਈਂ ਸੁੰਦਰ ਪੁਸ਼ਾਕੇ ਪੂਜਨ ਕੀਤੇ ਹਨ। ਧਰਮ ਕਾਰਜੋਂ ਕੇ ਲਈ ਮਾਇਆ ਪੂਜਨ ਕੀਤੀ ਹੈ। ਸੁੱਚ ਪਵਿੱਤਰਤਾ ਕਰਾ ਕਰਕੇ ਕੜਾਹ ਪ੍ਰਸਾਦ ਕੀ ਦੇਗ ਗੁਰੂ ਪਰਮਾਤਮਾ ਅਰਪਣ ਕਰੀ ਹੈ। ਸਾਹਿਬ ਕੋ ਭੋਗ ਲੱਗੇ ਸੀਤ ਪ੍ਰਸਾਦ ਪਿਆਰੀ ਸੰਗਤ ਵਿੱਚ ਵਰਤੇ, ਕਿਰਪਾ ਆਪ ਜੀ ਦੀ ਵਰਤੇ ਗੁਰੂ ਗਰੀਬ ਨਿਵਾਜ। ਜਿਨ੍ਹਾਂ ਮਨੋਕਾਮਨਾ ਭਾਵਨਾਵਾਂ ਕੋ ਮੁਖ ਲੈ ਕੇ ਸੁੰਦਰ ਪੁਸ਼ਾਕੇ ਪੂਜਨ ਕੀਤੇ, ਮਾਇਆ ਪੂਜਨ ਕੀਤੀ, ਭੋਗ ਲਵਾਏ, ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੁੱਖ ਦਰਿਦਰ ਸਭ ਦੂਰ ਕਰਨੇ। ਜੋ ਸੰਗਤਾਂ ਨੇ ਇਸ ਮਹਾਨ ਯੱਗ ਵਿੱਚ ਰਸਤਾਂ ਤੌਰ ਤੇ, ਮਾਇਆ ਤੌਰ ਤੇ, ਤਨ ਮਨ ਧਨ ਨਾਲ ਸੇਵਾ ਕੀਤੀ ਹੈ, ਸਰਬੱਤ ਸੰਗਤਾਂ ਦੀ ਸੇਵਾ ਦਰ ਪ੍ਰਵਾਨ ਕਰਨੀ, ਬੀਜਿਆ ਹਰਾ ਕਰਨਾ, ਸੰਤਾਂ ਮਹਾਂਪੁਰਖਾਂ ਨੂੰ ਨਾਮਦਾਨ ਦੀ ਬਖਸ਼ੀਸ਼ ਬਖਸ਼ਣੀ, ਸਰੀਰ ਕੋ ਤੰਦਰੁਸਤੀ ਬਖਸ਼ਣੀ, ਡੇਰੇ ਕੋ ਆਵਾਦਾਨ ਰੱਖਣਾ, ਆਈਆਂ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਜੈ ਜੈਕਾਰ ਖੁਸ਼ੀਆਂ ਵਰਤਾਉਣੀਆਂ। ਨਾਨਕ ਨਾਮ ਸਰਬੱਤ ਦਾ ਭਲਾ।
ਜਾਂਤੇ ਪ੍ਰਸੰਨ ਭਈ ਮਨ ਦੇਵ
ਨ ਪਾਈਐ ਮਹਾ ਮਨ ਦੇਵਨ ਕੇ ਤਪ ਮੈਂ ਸੁਖ ਪਾਵੈ।
ਜਗ ਕਰੈ ਕਵਿ ਦਰ ਬਾਬ
ਮਿਲ ਧਿਆਨ ਲਗਾਵੈ।
ਕਲਰ ਤਾਲ ਮਰਦੰਗ
ਮ੍ਰਿਦੰਗ ਉਪੰਗ ਰਬਾਵਲੀ ਸੁਰ ਸਾਜ ਮਿਲਾਵੈ।
ਕਿੰਨਰ ਗੰਧਰਵ ਗੈਨ ਕਰੇ ਗਾਨ
ਗੈਨ ਕਰੇ ਗਾਨ ਜਸ ਅਪਸਰ ਸੋ ਨਿਰਤ ਦਿਖਾਵੈ।
ਅੰਗਨ ਕੇ ਦਵਾਨ ਕੰਕਨ ਕੇ ਕਰ ਫੁੱਲਨ ਕੇ
ਕੰਕਨ ਕੀ ਕਰ ਫੁੱਲਨ ਕੀ ਬਾਰ ਖਬਰ ਕਾਵੈ।
ਆਰਤੀ ਕੋਟ ਕਰ ਸੁਰ ਸੁੰਦਰ ਪੇਖ
ਕਰੇ ਸੁਰ ਸੁੰਦਰ ਪੇਖ ਪੁਰੰਦਰ ਕੇ ਵਾਲੇ ਜਾਵੈ।
ਨਾਨਕ ਦਕਸ਼ਨ ਦੇਖ ਪ੍ਰਦਕਸ਼ਨ ਪਦਮ
ਦੇਖ ਪ੍ਰਦਰਸ਼ਨ ਬਾਲਮ ਕੁੰਕਮ ਅਸ਼ਤ ਲਾਵੈ।
ਹੋਤ ਕੁਲਾਹਲ ਦੇਵ ਪੁਰੀ ਮੈਲ ਦੇਵਨ ਕੇ
ਦੇਵਪੁਰੀ ਮਿਲ ਦੇਵਨ ਕੇ ਕੁਲ ਮੰਗਲ ਗਾਵੈ।
ਧੰਨ ਗੁਰੂ ਨਾਨਕ ਸੰਤਾਂ ਕੇ ਪਾਲਕ ਪ੍ਰਿਥਵੀ ਕੇ
ਸੰਤਾਂ ਕੇ ਪਾਲਕ ਪ੍ਰਿਥਵੀ ਕੇ ਮਾਲਕ ਹੋਇ ਅਵਤਾਰੇ।
ਏਕੇ ਦਿਆਲ ਕਰਿਓ ਜੀ ਨਿਹਾਲ ਕਟਿਓ ਜਮ
ਨਿਹਾਲ ਕਟੋ ਜਮ ਜਾਲੇ ਹੋ ਅਰਜ ਹਮਾਰੇ।
ਇਹੋ ਆਵਾਜ਼ ਮੰਨਿਓ ਮਹਾਰਾਜ ਰਖਿਓ ਮੇਰੀ
ਮਹਾਰਾਜ ਰਖਿਓ ਮੇਰੀ ਲਾਜ ਸੁਣਿਓ ਜੀ ਮੁਰਾਰੇ।
ਸੰਸਾਰ ਸਮੁੰਦਰ ਸੇ ਪਾਰ ਕਰਿਓ
ਪਾਰ ਕਰੋ ਜੈਸੇ ਗੌਤਮ ਨਰ ਅਹਲਿਆ ਕੋ ਤਾਰੇ।
ਨਿਸ ਦਿਨ ਜਾ ਕੇ ਧਿਆਨ ਮੈਂ
ਖਟ ਪਰਚਾਰ ਆਨੰਦ
ਸੋ ਹਮਰੀ ਰਕਸ਼ਾ ਕਰੇ।
ਜਗਤ ਗੁਰੂ ਸ੍ਰੀ ਚੰਦ।
ਆਗੇ ਅਭੈ ਅਕਾਲ ਕੇ
ਤਬੇ ਚਲਾਇਓ ਪੰਥ
ਸਭ ਸਿੱਖਨ ਕਾ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਆ
ਪ੍ਰਗਟ ਗੁਰਾਂ ਕੀ ਦੇਹ
ਜੋ ਪ੍ਰਭ ਕੋ ਮਿਲ ਬੋਚ ਹੈ।
ਖੋਜ ਸ਼ਬਦ ਮਹਿ
ਰਾਜ ਕਰੇਗਾ ਖਾਲਸਾ
ਆਕੀ ਰਹੇ ਨ ਕੋਇ।
ਖੁਆਰੇ ਹੋਏ ਸਭ ਮਿਲेंगे।
ਬਚੇ ਸ਼ਰਨ ਜੋ ਹੋਏ।
ਡੰਡਾਉਤ ਬੰਧਨ ਅਨਕ ਵਾਰ।
ਸਰਬ ਕਲਾ ਸਮਰਾ ਡੋਲਣ ਦੇ ਰਾਖੋ ਪ੍ਰਭੂ ਨਾਨਕ।
ਕਲੀ ਕਰ ਹਾਥ
ਸੀਸ ਨਿਭਾਵਤ ਗਿਰ ਬਹੁ ਪਾਪਨ ਕੀ ਤਾਂ ਤੇ ਸੀਸ ਨਿਭਾਈ।
ਗਿਰ ਪੜੀ ਓਟਾ ਸਨਵਾਈਐ ਗੁਰ ਲਗੈ ਨ ਜਮ
ਬੋਲ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਦਸੋਂ ਪਾਤਸ਼ਾਹੀਆਂ, ਜਗਤ ਗੁਰੂ ਸ੍ਰੀ ਚੰਦਰ ਭਗਵਾਨ, ਬਾਬਾ ਨਿਹਾਲ ਦਾਸ ਮਹਾਰਾਜ, ਬਾਬਾ ਟਹਿਲ ਦਾਸ ਮਹਾਰਾਜ, ਸਮਾਧੀ ਵਾਲੇ ਮਹਾਪੁਰਸ਼ਾਂ, ਨਗਰ ਖੇੜੇ ਕੀ ਬੋਲੇ ਸੋ ਨਿਹਾਲ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।